12 ਵੱਜ ਗਏ ਯਾਰ, ਇਹ ਹਲੇ ਤੱਕ ਨਹੀਂ ਉੱਠਿਆ। ਮੈਂ ਕਿਹੜੇ ਰੰਗ ਲਾਊ ਪੜ ਕੇ, ਇਹ ਸਕੂਲ ਤਾਂ ਜਾਂਦਾ ਨਹੀਂ ਯਾਰ। ਇਹਨੂੰ ਠਾ ਦਿਆ ਕਰ, ਮਾੜਾ ਮੋਟਾ ਕਹਿ ਦਿਆ ਕਰ, ਸਕੂਲ ਸਕਾਲ ਵਗ ਜਾ ਕਰੂ, ਪਿਆ ਰਹਿੰਦਾ ਇੱਥੇ ਲੰਮੀਆਂ ਤਾਣੀ।
ਬੇ ਤੂੰ ਕਹਿ ਦਿਆ ਕਰ, ਤੇਰੀ ਕਿਹੜਾ ਜੀਭ ਸਿਉਂਤੀ ਆ?
ਮੈਂ ਤਾਂ ਫਿਰ ਇਹਨੂੰ ਪੁੱਠਾ ਹੀ ਟੰਗੂ ਇੱਕ ਦਿਨ।
ਫਿਰ ਤੈਨੂੰ ਡਰ ਲੱਗਦਾ ਪਤੰਦਰ ਤੋਂ ਕਹਿੰਦੇ ਨੂੰ?
ਲੱਗਦਾ ਮੈਨੂੰ ਐ ਕਹਿ, ਮੇਰੀ ਜਮਾਨ ਪੁੱਤ ਦੀ ਤੇ ਹੱਥ ਨਹੀਂ ਚੱਕਦੇ ਹੁੰਦੇ।
ਇਹਦੇ
ਤੇ ਮੈਥੋਂ ਜ਼ਿਆਦੇ ਵੱਜਣਗੀਆਂ ਤੇ ਛਿਲਪੋਲੇਸ਼ਨ ਚੰਗੀ ਤਰ੍ਹਾਂ ਹੋ ਜੂ ਕਦੇ।
ਮੇਰੀ ਕਿਹੜਾ ਕੱਲੀ ਦਾ ਪੁੱਤ ਆ ਇਹ, ਫਿਰ ਤੂੰ ਆਪਦੇ ਨੂੰ ਸਮਝਾ ਕੇ ਰੱਖਿਆ ਕਰ।
ਵਿੱਚ ਨਾ ਬੋਲੀ, ਫਿਰ ਉਹਦੇ ਛੇਤੀ ਮਮਤਾ ਜਾਗ ਜਾਂਦੀ ਹੈ ਤੇਰੀ।
ਵੇ ਬੱਸ ਕਰਿਆ ਕਰ, ਜੇ ਪਹਿਲਾਂ ਤੈਂ ਮੰਨੀ ਹੋਊਗੀ ਤਾਂ ਇਹ ਮੰਨੂਗਾ। ਕੰਜਰਾਂ ਦਾ ਖਾਨਦਾਨ ਆ ਤੁਹਾਡਾ।
ਉਹ ਮੈਂ ਜਾਣਦਾ ਤੈਨੂੰ, ਵੱਡੇ ਮਹਾਜਨਾਂ ਦੀ ਨੂੰ, ਹੱਡ ਖਾਣਿਆਂ ਨੂੰ, ਵੱਡੀ ਬਣੀ ਰਹਿੰਦੀ ਐ ਤੂੰ।
ਚੁੱਪ ਕਰਕੇ ਬਹਿ ਜਾ ਕਰ, ਬਾਹਲਾ ਨਾ ਬੋਲਿਆ ਕਰ, ਕੋਈ ਕੰਮ ਧੰਦਾ ਤਾਂ ਕਰਦਾ ਨਹੀਂ, ਸਾਰਾ ਦਿਨ ਕੁੱਤਿਆਂ ਵਾਂਗੂ ਭੌਂਕਦਾ ਰਹਿਣਾ।
ਜੇ ਚੁੱਪ, ਅੱਛਾ, ਜੇ ਕੰਮ ਧੰਦਾ ਨਹੀਂ ਕਰਦਾ ਫਿਰ ਖਾਣਾ ਪਾਉਣਾ ਕਿੱਥੋਂ ਆਉਂਦਾ ਹੈ?
ਖਾਣਾ ਪਾਣਾ ਕਿੱਥੋਂ ਆਉਂਦਾ ਨਾਲੇ ਹੋਰ। ਇਹਨੂੰ ਠਾ ਲੈ ਹੁਣ।
ਤੂੰ ਠਾ, ਤੇਰਾ ਲਾਡਲਾ ਹੈ। ਮੈਥੋਂ ਤਾਂ ਇਹ ਥੱਪੜ ਵੱਜਣਗੇ ਨਹੀਂ।
ਵੇ ਭਾਈ ਉੱਠ ਖੜ, ਬਥੇਰਾ ਟਾਈਮ ਹੋ ਗਿਆ, 12 ਵੱਜਣ ਵਾਲੇ ਨੇ।
ਤੜਕੇ ਤੜਕੇ ਕੰਜਰਖਾਨਾ ਕਰ ਲਿਆ। ਸੱਪ ਸੱਪ ਨੂੰ ਲੜੇ, ਜ਼ਹਿਰ ਕਿਹਨੂੰ ਜੜੇ।
ਹੁਣ ਤੂੰ ਲੱਗ ਜਾ, ਪਹਿਲਾਂ ਇਹਨੇ ਖੈਰ ਪਾਤੀ ਬੱਲੇ।
ਉਹ ਤੂੰ ਦੋ ਪੜ੍ਹ ਲਾ, ਜੇ ਪੜ੍ਹ ਦੋ ਅੱਖਰਾਂ ਦਾ ਸਿਆਣੂ ਹੋ ਜਾਏਗਾ, ਇੱਥੇ ਨਹੀਂ ਫਿਰ ਤੁਰਿਆ ਫਿਰੀਂ।
ਬਾਹਲੀ ਹਵਾ ਜੀ ਨਾ ਕਰਿਆ ਕਰ ਤੂੰ ਓਏ, ਤੂੰ ਕੀ
ਪੜ੍ਹ ਲੈ, ਪੜ੍ਹ ਲੈ, ਤੁਰਦਾ ਹੋ ਕੇ।
ਉਹ ਮੈਂ ਆੜਤੀਏ ਨਾਲ ਹਿਸਾਬ ਕਿਤਾਬ ਕਰਨ ਜੋਗਰਾ ਤਾਂ ਹੈਗਾ, ਤੂੰ ਉਹਦੇ ਜੋਗਰਾ ਵੀ ਨਹੀਂ ਮੈਨੂੰ ਲੱਗਦਾ। ਕਿਸੇ ਨਾਲ ਹਿਸਾਬ ਕਿਤਾਬ ਕਰ ਲੇਗਾ ਵੀ। ਡੀਸੀ ਤਾਂ ਨਹੀਂ ਲੱਗਿਆ ਮੈਂ, ਡੀਸੀ ਲੱਗਿਆ। ਮਾਂ ਪਿਓ ਦੀ ਕੋਈ ਇੱਜ਼ਤ ਹੀ ਨਹੀਂ।
ਵਗ ਜਾ, ਵਗ ਜਾ, ਕਿਉਂ ਕੁੱਕੜਾਂ ਵਾਂਗੂ ਭਿੜੀ ਜਾਂਦੇ ਹੋ? ਹੁਣ ਇਹਦੇ ਨਾਲ ਲੱਗ ਗਿਆ।
ਲੱਗ ਗਿਆ ਨਾਲੇ ਹੋਰ।
ਆਏ ਹਾਏ ਓਏ, ਕਿੱਡੀ ਘੈਂਟ ਰੰਨ ਐ। ਇਹਦੇ ਨਾਲ ਗੱਲ ਹੋ ਜੇ ਨਾ, ਜਮਾਂ ਨਜ਼ਾਰਾ ਹੀ ਆ ਜੇ।
ਆਹ ਭੂੰਡ ਆਸ਼ਕ ਰੋਜ਼ ਮੇਰੇ ਤੇ ਟਰਾਈਆਂ ਲਾਉਂਦਾ ਤੇ ਮੈਨੂੰ ਵੀ ਵਧੀਆ ਲੱਗਦਾ। ਚੱਲ ਦੇਖਦੇ ਕੀ ਬਣਦਾ। ਗੁੱਡ ਆਫਟਰਨੂਨ ਬਾਪੂ ਜੀ।
ਠੀਕ ਆ ਭਾਈ, ਠੀਕ ਆ, ਆ ਗਈ ਤੂੰ?
ਹਾਂਜੀ, ਆ ਗਈ। ਗੁੱਡ ਆਫਟਰਨੂਨ ਬੇਬੇ ਜੀ।
ਆ ਗਈ ਪੁੱਤ?
ਹਾਂਜੀ, ਆ ਗਈ।
ਹੋਰ ਪੁੱਤ?
ਦੇਖ ਲਾ।
ਹਾਂ।
ਅੱਜ ਕੱਲ੍ਹ ਦੇ ਜਵਾਕ ਅੰਗਰੇਜ਼ੀ ਕਿਵੇਂ ਘੋਟਦੇ ਆ।
ਤੇ ਤੈਨੂੰ ਕੀ ਪਤਾ, ਅੱਜ ਕੱਲ ਮਾਡਰਨ ਜ਼ਮਾਨਾ ਗਾ।
ਓਏ, ਇਹ ਤੈਨੂੰ ਮੈਂ ਦੱਸਦਾ, ਇੱਲ ਤੋਂ ਕੁੱਕੜ ਨਹੀਂ ਜਾਣਦੇ, ਪੰਜਾਬੀ ਤਾਂ ਇਹ ਜਾਣਦੇ ਹੀ ਨਹੀਂਗੇ, ਊੜਾ ਆੜਾ ਨਹੀਂ ਜਾਣਦੇ ਇਹ ਜਵਾਕ
ਅੱਜ ਕੱਲ ਜ਼ਮਾਨਾ ਹੀ ਇਹੋ ਜਿਹਾ ਆ ਗਿਆ ਗਾ, ਟਾਈਮ ਹੀ ਇਹ ਹੈਗਾ।
ਉਹ ਟਾਈਮ ਤਾਂ ਆ ਗਿਆ, ਆਪਦੀ ਮਾਂ ਬੋਲੀ ਭਾਸ਼ਾ ਜਿਹੜੀ ਉਹ ਬੋਲਿਆ ਕਰੋ। ਤੂੰ ਪੁੱਤ ਸਤਿ ਸ੍ਰੀ ਅਕਾਲ ਬੋਲਿਆ ਕਰ, ਸਤਿ ਸ੍ਰੀ ਅਕਾਲ। ਸਾਨੂੰ ਨਹੀਂ ਪਤਾ ਨੂਨ ਨਾਨ ਜਾਂ ਕੀ ਕਹਿ ਦਿੰਦੀ ਆ, ਸਾਨੂੰ ਹੁਣ ਕੀ ਪਤਾ ਲੱਗਦਾਗਾ।
ਬਾਪੂ ਜੀ, ਅੱਜ ਕੱਲ ਮਾਡਰਨ ਜ਼ਮਾਨਾ ਚੱਲ ਰਿਹਾ, ਕੋਈ ਸਤਿ ਸ੍ਰੀ ਅਕਾਲ ਨੂੰ ਮੰਨ ਹੀ ਨਹੀਂ ਰਿਹਾ।
ਹਾਂ ਲੈ।
ਉਹ ਫਿਰ ਆਪਾਂ ਨੂੰ ਕੀ ਪਤਾ ਭਾਈ ਅੰਗਰੇਜ਼ਾਂ ਦਾ ਇਹ ਕੀ ਹੁੰਦਾਗਾ, ਹੈਂ?
ਤੈਨੂੰ ਪਤਾ ਨਹੀਂ ਹੈਗਾ ਨਾ ਜਦੋਂ।
ਹਾਂ।
ਤੇ ਇਹੀ ਜ਼ਮਾਨਾ ਚੱਲ ਰਿਹਾ ਅੱਜ ਕੱਲ, ਜਵਾਕਾਂ ਨੂੰ ਨਾ ਬੋਲਿਆ ਕਰ ਬਸ।
ਠੀਕ ਆ। ਇੱਕ ਇਹ ਨਾ ਕੱਪੜੇ ਲੀੜੇ ਢੰਗ ਦੇ ਪਾਉਂਦੀ ਆ। ਚਲ ਅੱਜ ਤਾਂ ਇਹ ਪਾ ਕੇ ਬਾਗੀ, ਕੱਲ ਦੇਖ ਲੈ ਇਹਦਾ ਕੀ ਜਲੂਸ ਸੀਗਾ, ਉਹ ਪਾ ਕੇ ਬਾਗੀ, ਉਹ ਕੀ ਹੁੰਦਾ।
ਤੇ ਤੇਰੇ ਡਰ ਦੀ ਮਾਰੀ ਇਹ ਪਾ ਕੇ ਬਾਗੀ, ਹੁਣ ਕੱਲ ਤੋਂ ਉਹੀ ਪਵਾ ਕੇ ਤੋਰੂੰਗੀ ਮੈਂ ਇਹਨੂੰ ਕੱਪੜੇ।
ਐ ਕਿਵੇਂ ਤੋਰੇਗੀ ਮੇਰੇ ਹੁੰਦੇ?
ਮੈਂ ਉਹੀ ਪਵਾ ਕੇ ਤੋਰੂੰਗੀ।
ਨਹੀਂ, ਮੈਂ ਤਾਂ ਪੰਜਾਬੀ ਸੂਟ ਪਵਾਉਂਗਾ।
ਪੰਜਾਬ ਜਾ ਪੁੱਤ, ਪਾਣੀ ਪੂਣੀ ਪੀ ਲੈ।
ਕੋਈ ਨਾ ਕੁੜੀਏ, ਤੂੰ ਪਾਣੀ ਪੂਣੀ ਪੀ ਲੈ, ਸਾਡਾ ਇੱਥੇ ਡਾਂਗੋ ਸੋਟੀ ਨਾ ਹੋ ਹੋਰ?
ਕਰਦਾ ਹੀ ਰਹੂਗਾ ਇਹੋ ਜਿਹਾ ਕੁਛ। ਨਿਚਲਾ ਬਹਿ ਜਾ ਕਰ, ਅੱਜ ਕੱਲ ਦੇ ਜਵਾਕ ਘੂਰ ਨਹੀਂ ਮੰਨਦੇਗੇ। ਦੋ ਰੋਟੀਆਂ ਖਾਣੀਆਂ ਖਾ ਲਿਆ ਕਰ।
ਘੂਰ ਕਿਵੇਂ ਨਹੀਂ ਮੰਨਦੇ?
ਹਾਂ, ਨਹੀਂ ਮੰਨਦੇ ਅੱਜ ਕੱਲ ਦੇ ਬੱਚੇ ਘੂਰ।
ਉੱਤੋਂ ਦੀ ਹੋ ਕੇ ਚੱਲਦੇ ਨੇ, ਸਾਰੇ ਉੱਤੋਂ ਦੀ ਹੋ ਕੇ ਚੱਲਦੇ ਨੇ।
ਅੱਜ ਕੱਲ ਆਈਂ ਚੱਲਣਗੇ ਅੱਜ ਕੱਲ।
ਕੋਈ ਨਾ, ਖੂੰਡਾ ਮੇਰੇ ਕੋਲੇ ਪਿਆ, ਫਿਰ ਕਿਵੇਂ ਚੱਲਣਗੇ ਐ?
ਖੂੰਡਾ, ਤੇਰਾ ਖੂੰਡਾ ਨਹੀਂ ਨਾ ਅਸੀਂ ਚੱਲਣ ਦੇਣਾਗਾ। ਮੈਂ ਜਵਾਕਾਂ ਦੇ ਨਾਲ ਆਂਗੀ ਮੈਂ।
ਜਵਾਕਾਂ ਦੇ ਨਾਲ। ਹਾਂ, ਫਿਰ ਮਾੜਾ ਮੋਟਾ ਉਹਨਾਂ ਨੂੰ ਸਿਖਾ ਵੀ ਕੁਛ, ਕੁੜੀ ਨੂੰ ਸਿਖਾ, ਕਿੱਡੀ ਹੋ ਗਈ ਕੁੜੀ।
ਵੇ ਤੇਰਾ ਤਾਂ ਰੋਜ਼ ਦਾ ਹੀ ਕੰਮ ਹੈਗਾ, ਤੂੰ ਤਾਂ ਨਿਚਲਾ ਬੈਠਣਾ ਹੀ ਨਹੀਂਗਾ, ਨਾ ਤੂੰ ਬੈਠ ਕੇ ਤੂੰ ਰੋਟੀ ਖਾਣੀ, ਨਾ ਸਾਨੂੰ ਤੂੰ ਖਾਣ ਦੇਣੀ ਹੈਗੀ।
ਚੰਗਾ ਫਿਰ।
ਹਾਂ।
ਜਾ, ਆਥਣ ਹੋਇਆ ਪਿਆ, ਰੋਟੀ ਪਕਾ ਲਾ।
ਰੋਟੀਆਂ? ਤੂੰ ਰੋਟੀਆਂ ਖਾਣ ਵਾਲੇ ਲੱਛਣ ਹੈਗੇ ਤੇਰੇ? ਵੇ ਜਵਾਕੋ, ਰੋਟੀ ਪਕਾ ਕੇ ਲਿਆ ਦੋ, ਮੈਨੂੰ ਦਫਾ ਕਰ ਦੋ, ਜੂੜ ਵੱਢ ਦੋ ਇਹਦਾ ਲਿਆ ਕੇ। ਵੇ ਉੱਠ ਖੜ ਲੈ, 12 ਵੱਜ ਗਏ ਨੇਗੇ, ਕੋਈ ਟਾਈਮ ਆ? ਉਹ ਤਾਂ ਪੌਣੀ ਝੁਲਸਦਾਗਾ।
ਕਿਉਂ ਭੌਂਕੀ ਜਾਂਦੀ ਆ?
ਉਦੋਂ ਤਾਂ ਹਾਂ।
ਉੱਠ ਖੜਦਾ ਹੈਗਾ, ਐਡਾ ਕੀ
ਕੋਈ ਟਾਈਮ ਹੈਗਾ ਆਹ ਉੱਠਣ ਦਾ?
ਹਾਂ, ਕੀ ਹੋ ਗਿਆ ਫਿਰ?
12 ਵੱਜ ਗਏ ਨੇਗੇ।
ਬਹਿ ਜਾ, ਬਹਿ ਜਾ ਇੱਥੇ।
ਲੈ ਝੁਲਸ ਲਾ।
ਝੁਲਸ ਲਾ।
ਅੜ, ਹਾਂ।
ਉਹ ਬੋਲੀ ਜਾਂਦੀ ਆ ਤੜਕੀ ਤੜਕੀ, ਸਰੀਰ ਨਹੀਂ ਬਣਿਆ, ਲੈਣ ਨਹੀਂ ਦੇਣ।
ਸਰੀਰ, 12 ਵੱਜ ਗਏ, ਕੋਈ ਟਾਈਮ ਆ ਉੱਠਣ ਦਾ ਇਹ?
ਬਹਿ ਜਾ ਚੰਗਾ।
ਕੰਮ ਨਹੀਂ ਧੰਦਾ ਨਹੀਂ ਕਰਨਾ ਕੋਈ।
ਧੰਦਾ ਨਹੀਂ ਕਰਨਾ।
ਨਾ ਕਿਸੇ ਦਾ ਫਿਕਰ ਨਾ ਫਾਕਾ।
ਕੁੜੀ ਬਾਰੇ ਸੋਚ ਲਾ। ਵਿਆਹ ਦੇ ਕੁੜੀ ਨੂੰ।
ਕੁੜੀ ਨੂੰ ਹਜੇ ਕੀ ਹੋਇਆ ਵਿਆਹੁਣ ਨੂੰ?
ਹਾਂ, ਹਜੇ ਹੋਇਆ ਨਹੀਂ।
ਹਾਂ।
ਮੁਟਿਆਰ ਹੋ ਰਹੀ ਆ ਕੁੜੀ।
ਹਜੇ ਮੈਂ ਨਹੀਂ ਕੁੜੀ ਵਿਆਹੁੰਦੀ ਗੀ।
ਵਿਆਹੁੰਦੀ ਨਹੀਂ ਕੁੜੀ। ਹਾਂ। ਸਿਰ ਚੜਾ, ਉਹਨੂੰ ਸਿਰ ਤੇ ਚੜਾ ਲਾ ਉਹਨੂੰ।
ਹਜੇ ਕੋਈ ਟਾਈਮ। ਨਾਲੇ ਨਾ ਗੱਲ ਸੁਣ ਲੈ ਮੇਰੀ ਧਿਆਨ ਨਾਲ।
ਹਾਂ।
ਕੁੜੀ ਨੂੰ ਆਈਫੋਨ ਲੈ ਕੇ ਦੇਣਾਗਾ।
ਆਈਫੋਨ, ਸਾਲੇ ਆਈਫੋਨਾਂ ਦੇ।
ਹਾਂ, ਲੈ ਕੇ ਦੇਣਾਗਾ, ਤੂੰ ਤਾਂ ਕਰੀ ਜਾਵੇਂਗਾ ਇਹੋ ਜਿਹਾ ਕੁਛ।
ਚਮਲਾਈ ਚੱਲ। ਉਹ ਪਹਿਲਾਂ ਉਹਨੂੰ 20,000 ਦਾ ਲੈ ਕੇ ਦਿੱਤਾ, ਹੁਣ ਆਈਫੋਨ ਕਿਹੜਾ ਸਸਤਾ ਆ ਜਾਊਗਾ?
ਚਾਂਬੜਿਆ ਤਾਂ ਜਦੋਂ ਪੌਣੀ ਝੁਲਸਦਾਗਾ, ਚਾਂਬੜਿਆ ਤਾਂ ਆਪ ਆਂਗਾ।
ਆਹੋ। ਮੇਰੀ ਪੌਣੀ ਚੁੱਭਦੀ ਆ ਤੁਹਾਡੇ।
ਚੁੱਭਦੀ ਆ। ਆਈਫੋਨ ਲੈ ਕੇ ਦੇਣਾ ਕੁੜੀ ਨੂੰ।
ਆਈਫੋਨ ਲੈ ਕੇ ਨਾ, ਤੂੰ ਲੈ ਜੀਂ, ਮੈਥੋਂ ਨੀ ਲਿਆ ਜਾਂਦਾ।
ਮੈਂ ਤਾਂ ਲੈ ਦੂੰ, ਜਿਹੜਾ ਤੂੰ ਝੁਲਸ ਦਾਂਗਾ ਉਹ ਪਾਉਣੀ, ਉਹ ਝੁਲਸ ਕੇ ਦਿਖਾਈ ਫਿਰ। ਹਾਂ।
ਚੰਗਾ, ਲੈ ਦਾਂਗੇ, ਕੋਈ ਗੱਲ ਨਹੀਂ, ਚੰਬੜਾ ਲਾ ਉਹਨੂੰ।
ਚੰਬੜਾਉਂਗੀ ਮੈਂ ਤਾਂ, ਕੁੜੀ ਮੇਰੀ ਬਹੁਤ ਸਿਆਣੀ ਹੈਗੀ।
ਸਿਆਣੀ ਕੀ, ਨਤੀਜਾ ਦੇਖੇਂਗੀ ਤੂੰ ਆਪੇ।
ਨਤੀਜਾ?
ਹਾਂ।
ਨਤੀਜਾ ਕੋਈ ਨਤੀਜਾ ਨਹੀਂ ਹੁੰਦਾਗਾ।
ਨਤੀਜਾ ਨਹੀਂ ਹੁੰਦਾ, ਇੰਨਾ ਚੰਬੜਾਈਦਾ ਹੁੰਦਾ ਜਵਾਕ?
ਤੂੰ ਤਾਂ ਕਰੀ ਜਾਵੇਂਗਾ ਇਹੋ ਜਿਹੇ ਲੱਛਣ ਜੇ। ਲੱਛਣ ਜੇ ਪਾਏ ਜਾਣਾ, ਐਂ ਕਰਕੇ ਪਾਏ ਜਾਣਾਗਾ ਤੇ ਠਾਉਣਾ ਪੈਂਦਾਗਾ ਤੜਕੇ ਨੂੰ। ਹੈਂ? ਵੇ ਉੱਠ ਖੜ, ਉੱਠ ਖੜ, ਉੱਠ ਖੜ।
ਮੈਂ ਕੀ ਭੈਣ ਦਾ ਇੱਥੇ ਕੋਈ ਕੁੜੀ ਵਿਆਹੁਣੀ ਆ, ਵਿਆਹ ਦੂੰਗਾ, ਇੱਕ ਕੁੜੀ ਆ ਮੇਰੇ।
ਕੁੜੀ ਵਿਆਹ ਦੇਂਗਾ, ਤੈਨੂੰ ਫਿਕਰ ਹੈਗਾ ਕੁੜੀ ਦਾ ਕੀ ਬਣਾਤਾ?
ਹੈਗਾ ਕੁੜੀ ਦਾ।
ਝੁਲਸ ਕੇ ਰਾਤ ਨੂੰ ਪਾਉਣੀ ਤੇ ਪੈ ਜਾਣਾਗਾ।
ਰਾਤ ਨੂੰ ਖੁੱਲ੍ਹ ਦੇ ਦੇ, ਮੈਂ ਤੈਨੂੰ ਦੱਸਾਂ ਗੱਲ। ਤੂੰ ਬਾਹਲੀ ਖੁੱਲ੍ਹ ਦੇ ਰੱਖੀ ਆ। ਹਾਂ, ਠੀਕ ਆ ਭਾਈ।
ਗੁੱਡ ਮਾਰਨਿੰਗ ਬੇਬੇ ਜੀ। ਚਲੋ ਮੈਂ ਚੱਲੀ ਆ ਡਿਊਟੀ, ਠੀਕ ਆ?
ਦੇਖ ਲੈ ਕਿੰਨੀ ਸਿਆਣੀ ਹੈ ਮੇਰੀ ਕੁੜੀ, ਮੇਰੀ ਧੀ ਕਿੰਨੀ ਸਿਆਣੀ ਹੈਗੀ। ਹਾਂ।
ਧੀ ਤਾਂ ਸਿਆਣੀ ਆ, ਮੈਂ ਮੰਨਦਾ ਗੱਲ।
ਹਾਂ।
ਅੱਜ ਕੱਲ ਜ਼ਮਾਨਾ ਮਾੜਾ ਗਾ, ਤੂੰ ਕੀ ਜਾਣਦੀ ਆ?
ਜ਼ਮਾਨਾ ਹੈਗਾ
ਤਿੰਨ ਤੋਂ ਕੁੱਕੜ ਭੈਣ ਦੇ ਯਾਰ, ਤੁਸੀਂ ਜਾਣਦੇ ਨਹੀਂ ਮੈਥੋਂ, ਪਰ ਤੂੰ ਚੰਬੜਾਤੀ ਤੂੰ ਕੁੜੀ।
ਚੰਬੜਾਈ ਨਹੀਂ ਕੁੜੀ, ਕੁੜੀ ਬਹੁਤ ਸਿਆਣੀ ਹੈਗੀ। ਅੱਜ ਕੱਲ ਟਾਈਮ ਹੀ ਇਹੋ ਜਿਹਾ ਆ ਰਿਹਾ ਹੈਗਾ।
ਕੋਈ ਗੱਲ ਨਹੀਂ।
ਅੰਗਰੇਜ਼ੀ ਚੱਲਦੀ ਅੱਜ ਕੱਲ।
ਦੇਖ ਲਾਂਗੇ, ਦੇਖ ਲਾਂਗੇ, ਆਹੋ। ਮੈਂ ਤਾਂ ਕੁੱਤਾ ਭੌਂਕਦਾਗਾ, ਮੇਰੀ ਤਾਂ ਕੋਈ ਗੱਲ ਸੁਣਦਾ ਤਾਂ ਹੈ ਨਹੀਂ।
ਤੇਰਾ ਦਿਮਾਗ ਨਹੀਂ ਕੰਮ ਕਰਦਾਗਾ।
ਦਿਮਾਗ ਆਹੋ ਮੇਰਾ ਨਹੀਂ ਕੰਮ ਕਰਦਾ।
12 ਵਜੇ ਤੱਕ ਤਾਂ ਉੱਠਦਾ ਨਹੀਂ ਹੈਗਾ।
ਦਿਮਾਗ ਤਾਂ ਤੇਰਾ ਨਹੀਂ ਕੰਮ ਕਰਦਾ। ਉਹ ਗਿੱਚੀ ਪਿੱਛੇ ਮੱਤ ਹੁੰਦੀ ਆ।
ਤੂੰ ਤਾਂ ਬੋਲੀ ਜਾਵੇਂਗਾ। ਲੈ, ਹੱਥ ਬੰਨ੍ਹੇ ਤੇਰੇ ਮੂਹਰੇ, ਮੈਂ ਤਾਂ ਵਗ ਜਾਨੀ ਆ ਪਰਾਂ। ਬਸ।
ਵਗ ਜਾ।
ਹਾਂ।
ਕਿਵੇਂ ਖੰਡ?
ਨਹੀਂ, ਮੈਂ ਤਾਂ ਠੀਕ ਆ। ਤੈਨੂੰ ਸ਼ਰਮ ਸੰਗ ਹੈਗੀ ਪੂਰਾ, ਹੈ? ਸਾਰਾ ਦਿਨ ਲੱਟ ਲੱਟ ਕਰਦਾ ਗਲੀਆਂ 'ਚ ਤੁਰਿਆ ਫਿਰਦਾ ਰਹਿੰਦਾ। ਆਸੇ ਪਾਸੇ ਸਾਰੇ ਲੋਕ ਦੇਖਦੇ ਹੁੰਦੇ ਜੋ ਛੇੜਦਾ ਮੈਨੂੰ।
ਨੰਬਰ ਤਾਂ ਦੇ ਦੇ।
ਨੰਬਰ ਤਾਂ ਦੇ ਦੂੰ, ਕੋਈ ਨਾ, ਚੱਲ ਨੋਟ ਕਰ। ਪੀਤਾ ਮੇਰਾ। ਚੱਲ ਠੀਕ ਆ, ਫੋਨ ਤੇ ਗੱਲ ਕਰਾਂਗੇ, ਹੁਣ ਮੇਰੇ ਕੋਲ ਨਾ ਖੜ। ਲੈ, ਅੱਜ ਤਾਂ ਮੁੰਡੇ ਜਿਹੇ ਨੇ ਲੇਟ ਕਰਵਾਤਾ ਮੈਨੂੰ। ਨੰਬਰ ਵੀ ਮੈਂ ਦੇ ਬੈਠੀ। ਪਤਾ ਨਹੀਂ ਕਿਹੋ ਜਿਹਾ ਮੁੰਡਾ ਹੋਊਗਾ ਤੇ ਡਿਸਪੈਂਸਰੀ ਚ ਵੀ ਮੈਨੂੰ ਲੇਟ ਕਰਾਤਾ ਸੀ।
ਕਿਵੇਂ ਬਾਪੂ ਓਏ?
ਬਾਪੂ ਤਾਂ ਠੀਕ ਹੈ। ਤੂੰ ਕਿੱਧਰੋਂ ਕੋਲੇ ਕੱਛ ਕੇ ਆਇਆ ਓਏ?
ਮੈਥੋਂ ਤੂੰ ਟਾਟਾਂ ਲੈਣੀਆਂ ਯਾਰ, ਮੈਂ ਕਿਤੋਂ ਮਰਜ਼ੀ।
ਸਾਰਾ ਦਿਨ ਫਿਰਦਾ ਰਹਿਣਾ ਲੱਟ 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 ਕਰਦਾ। ਚਾਰ ਕਨਾਲਾਂ ਵਾਹਣ ਦੀਆਂ ਖਾ ਗਿਆ ਤੂੰ, ਨਾਲੇ ਤੂੰ ਚਿੱਟਾ ਲਾਉਣਾ ਹੈ। ਵੀ ਤੈਨੂੰ, ਮੈਨੂੰ ਲੱਗਦਾ ਤੇਰੀ ਪੋਲੇਸ਼ਨ ਕਰਨੀ ਪਊ। ਆਕੜਦਾ ਜਾਂ ਕਿਵੇਂ ਆ ਓਏ?
ਤੇ ਸਾਰਾ ਦਿਨ ਕਿਉਂ ਮੁੰਡੇ ਦੇ ਦੰਦ ਕਾਲਾ ਧਰਿਆਗਾ?
ਤੇਰਾ ਪਤੰਦਰ, ਤੇਰਾ ਜਿਹੜਾ ਚਾਰ ਕਨਾਲਾਂ ਵੇਚ ਕੇ ਖਾਧੀਆਂ ਇਹਨੇ, ਚਿੱਟੇ 'ਚ ਖਾਧੀਆਂ, ਨਾਲੇ ਇੱਕ ਹੋਰ ਕੰਮ।
ਵੇ ਤੈਨੂੰ ਕਿਹੜਾ ਕਲਯੁਗੀ ਕਹਿੰਦਾ? ਲੋਕ ਤਾਂ ਉਂਗਲਾਂ ਲਾਉਣ
ਮੈਂ ਦੇਖਿਆ, ਨਾਲ ਇੱਕ ਹੋਰ ਸਿਸਟਮ ਉਹ ਕਰਦਾ ਇਹ।
ਤੂੰ ਕਿੱਥੇ ਦੇਖਿਆ ਆ? ਉਹੀ ਬਿਨਾਂ ਮਤਲਬ ਤੋਂ ਸਾਰਾ ਦਿਨ ਮੁੰਡੇ ਦੇ ਚਵੋ ਚਵੀ ਕਰੀ ਜਾਂਦਾਗਾ।
ਚੰਗਾ, ਜਦੋਂ ਇੱਥੇ ਥਾਣਾ ਚੜ ਕੇ ਆ ਗਿਆ, ਫੇਰ ਤੈਨੂੰ ਪਤਾ ਲੱਗੂ।
ਚੱਲ ਥਾਣੇ ਨਾਲ ਆਪ ਹੀ ਨਿਬੜ ਲਾਂਗੇ, ਕੋਈ ਨਹੀਂ।
ਵੱਡੀ ਆ ਜਾਂਦੀ।
ਐਵੇਂ ਦਿਮਾਗ ਹੱਲਿਆ ਪਿਆ ਇਹਦਾ।
ਇਹਨੇ ਤਾਂ ਦਿਮਾਗ ਤੇਰਾ ਮੈਂ ਮਿੰਟ 'ਚ ਸੈੱਟ ਕਰ ਦੂੰ।
ਜਾ ਅੰਦਰ, ਬਾਹਲੀ ਭਕਾਈ ਮਾਰਨ ਦੀ ਲੋੜ ਨਹੀਂ ਹੈਗੀ, ਚੁੱਪ ਕਰਕੇ ਅੰਦਰ ਆ ਜਾ। ਸਾਰਾ ਦਿਨ ਹੱਥ ਨਹੀਂ ਚੱਕੀਦਾ ਹੁੰਦਾ।
ਬਾਹਲੀ ਮੈਂ ਤੰਨਾ ਬਣਾ ਕਰ। ਪਛਤਾਏਂਗੀ ਵੇਲੇ ਨੂੰ।
ਜਦੋਂ ਪਛਤਾਵਾਂਗੇ ਦੇਖੀ ਜਾਊਗੀ, ਤੂੰ ਵੀ ਸ਼ਰਮ ਕਰ ਲੈ।
ਉਹ ਮੈਂ ਸ਼ਰਮ ਕਰਨ ਨੂੰ ਮੈਂ ਕੀ ਕਰਤਾ?
ਚੱਕਦੇ ਹੁੰਦੇ।
ਮੈਂ ਕੰਮ ਕਰਦਾ, ਮੇਰਾ ਘਰੇ ਹੀ ਖਾਂਦੇ ਹੋ, ਡੱਕਾ ਕਰਦਾ ਤਾਂ ਹੈ ਨਹੀਂ ਤੇਰਾ ਪਤੰਦਰ।
ਕੀ ਕਰਕੇ ਦਿੱਤਾ ਹੁਣ ਤੱਕ ਤਾਂ ਸਾਨੂੰ?
ਕਹੋ ਆ ਮੇਰਾ ਘਰੇ ਹੀ ਖਾਂਦੇ ਹੋ।
ਹਾਂ, ਬਾਹਲੀ ਹਵੇਲੀ ਪਾ
ਆ ਮੈਂ ਹੀ ਪਾਇਆ। ਉਹ ਜਿੰਨਾ ਮੇਰੇ ਜੋਗਾ ਹੀ ਪਾਦਾ, ਉਹ ਤੋਂ ਪਵਾ ਲਾ ਹੁਣ।
ਉਹਦੇ ਨਾਲ ਹਾਂ, ਚਾਰ ਕਨਾਲਾਂ ਤੇ ਫੂਕ ਮਾਰ।
ਪਵਾ ਲਾ। ਚਾਰ ਕਨਾਲਾਂ ਵੇਚ ਕੇ ਖਾ ਗਿਆ ਉਹ।
ਖਾ ਗਿਆ ਉਹ।
ਵੇਚ ਕੇ ਖਾ ਗਿਆ ਚਾਰ ਕਨਾਲਾਂ, ਤੀਵੀਆਂ ਕੋਲੇ ਜਾਂਦਾ ਨਾਲੇ। ਹਾਂ ਹਾਂ, ਚੰਗਾ, ਤੈਨੂੰ ਪਤਾ ਲੱਗ ਜੂ ਫਿਰ। ਖੜ ਜਾ, ਦੋ ਦਿਨਾਂ 'ਚ ਹੀ ਰਿਜ਼ਲਟ ਦੇ ਦੂ ਆਪਾਂ ਅੰਦਰ। ਅੱਜ ਮੈਨੂੰ ਪੈਂਦਾ, ਕੱਲ ਨੂੰ ਤੈਨੂੰ ਪਊ।
ਨਾ ਬਾਪੂ, ਤੂੰ ਕੀ ਚੰਗਾ ਮਾੜਾ ਦੇਖ ਲਿਆ ਮੇਰਾ ਓਏ?
ਤੇਰਾ ਚੰਗਾ ਮਾੜਾ ਦੱਸਦਾ ਨਾ, ਤੂੰ ਤਾਂ ਲਾਉਂਦਾ ਨਹੀਂ। ਮੈਂ ਦੇਖਿਆ ਤੈਨੂੰ ਉੱਥੇ ਡਿਸਪੈਂਸਰੀ 'ਚ ਕੀ ਕਰਦਾ ਹੁੰਨਾ ਓਏ? ਉੱਥੇ ਬਾਹਰ ਕੇ ਖੜਾ ਹੁੰਨਾ ਤੜਕੀ।
ਲੋਕਾਂ ਦੀਆਂ ਗੱਲਾਂ 'ਚ ਨਾ ਆਇਆ
ਸਕੂਲ ਦੇ ਬਹਾਨੇ ਲੋਕਾਂ ਦੀਆਂ ਗੱਲਾਂ 'ਚ ਕਿਉਂ ਨਾ ਆਇਆ?
ਉਹੀ ਲੋਕ ਉਂਗਲਾਂ ਲਾਈ ਜਾਂਦੇ ਨੇ, ਇਹਦਾ ਵੱਢਣ ਜੋਗਰਾ ਗਾ ਪੱਕਾ, ਜਿਹਾ ਜਿਹਾ ਆਪ ਸੀ ਉਹ ਤੈਨੂੰ ਸਮਝਦਾਗਾ।
ਮੈਂ ਦੇਖਿਆ ਇਹਨੂੰ ਆਪਦੀ ਅੱਖੀਂ।
ਤੂੰ ਕਿੱਥੇ ਦੇਖਿਆ?
ਇਹਨੂੰ? ਮੈਂ ਤੈਨੂੰ ਦੇਖਿਆ, ਮੇਰੇ ਕੋਲ ਮੋਬਾਈਲ ਨਹੀਂ, ਮੈਂ ਤੈਨੂੰ ਵੀਡੀਓ ਬਣਾ ਕੇ ਦਿਖਾਉਂਦਾ। ਵੱਡਾ ਆਸ਼ਕ। ਹਲੇ ਤੈਨੂੰ ਕੀ ਹੋਇਆ ਓ ਵਿਆਹ ਨੂੰ?
ਹਟ ਜਾ ਯਾਰ, ਗੱਪ ਨਾ ਮਾਰਿਆ ਕਰ ਬਾਪੂ।
ਹਲੇ ਵਿਆਹ ਨੂੰ ਤੈਨੂੰ ਕੀ ਹੋਇਆ? ਗੱਪ ਕਿਉਂ ਮਾਰਦਾ ਫਿਰ? ਐਂ ਕਰ, ਮੈਂ ਇੱਕ ਅੱਧੇ ਦਿਨ ਚ ਤੈਨੂੰ ਰਿਜ਼ਲਟ ਦਿਖਾ ਦੂੰ।
ਤੂੰ ਰਿਜ਼ਲਟ ਦਿਖਾ ਦੀਂ।
ਫੇਸ਼ੀਅਲ ਪੋਲੇਸ਼ਨ ਹੂ, ਪੁੱਠਾ ਟੰਗੂ ਵੱਡੇ ਕੀ ਜੀ ਤੇ।
ਕੋਈ ਨਾ, ਕੋਈ ਨਾ, ਦੇਖਾਂਗੇ, ਉਹ ਵੀ ਦੇਖਾਂਗੇ।
ਹਾਂ, ਦੇਖੇਗਾ ਤੇਰੇ
ਤੂੰ ਲੋਕਾਂ ਦੀਆਂ ਉਂਗਲਾਂ ਤੇ ਨਾ ਚੜ੍ਹਿਆ ਕਰ।
ਹਾਂ, ਲੋਕਾਂ ਦੀਆਂ ਉਂਗਲਾਂ ਮੈਂ ਅੱਖੀਂ ਦੇਖਿਆ ਯਾਰ।
ਕੰਮ ਕਰ ਲਿਆ ਕਰ, ਡੱਕਾ ਤੋੜ ਲਿਆ ਕਰ।
ਕਨਾਲਾਂ ਦੇ ਪੈਸੇ ਖਾਧੇ ਤਾਂ ਮੈਂ ਦੇਖੇ ਨੇ, ਉਹ ਤਾਂ ਮੇਰੇ ਅੱਖੀਂ ਗਏ ਨੇ, ਉਹ ਤਾਂ ਮੇਰੇ ਹੱਥੀਂ ਗਏ ਨੇ ਸ਼ੇਰਾ।
ਇਹ ਵੇਚੀ ਕਿਹਨੇ ਆ? ਵੇਚੀ ਵੀ ਤੈਂ ਆ।
ਵਿਕਵਾਈ ਇਸੇ ਨੇ ਐ, ਮਜਬੂਰ ਕਰਿਆ ਫੇਰ ਵੇਚੀ ਐ।
ਊਈਂ ਨਾ ਯਾਰ ਭਕਾਈ ਮਾਰਿਆ ਕਰ, ਮੈਂ ਜਾਣਾ ਆਪਦੇ ਯਾਰਾਂ ਦੋਸਤਾਂ ਕੋਲ।
ਹੋਰ ਥੱਕਿਆ ਬਣਾ ਹੈ, ਸਾਰਾ ਦਿਨ ਕੰਮ ਕਰਦਾ ਰਹਿਣਾ ਹੈ। ਤੜਕੇ ਦਾ ਨਿਕਲਦਾ, ਆਥਣੇ ਆਉਣਾ, ਹੁਣ ਫੇਰ ਨਿਕਲ ਗਿਆ। ਘਰੇ ਨਾ ਵੜੀਂ ਆਥਣੇ।
ਕਿਆ?
ਹਾਂ, ਆਈਂ ਨਾ ਇੱਥੇ, ਬਾਹਰ ਹੀ ਪੈ ਜੀਂ ਯਾਰਾਂ ਦੋਸਤਾਂ ਕੋਲੇ।
4 ਵਜੇ ਦੀ ਉੱਠੀ ਆ ਮੈਂ, ਸਾਰਾ ਕੰਮ ਧੰਦਾ ਕਰਤਾ। ਇਹਨਾਂ ਨੂੰ ਜਮੀ ਸ਼ਰਮ ਨਹੀਂ ਹੈਗੀ। ਪਹਿਲਾਂ ਤਾਂ ਮੁੰਡੇ ਜਿਹੇ ਨੂੰ ਉਠਾਵਾਂ, ਇਹ ਤਾਂ ਉੱਠਦਾ ਨਹੀਂ। ਵੇ ਮੁੰਡਿਆ, 7 ਵੱਜ ਗਏ, ਮਾੜਾ ਮੋਟਾ ਮੈਸਾਂ ਨੂੰ ਦੇਖਿਆ, ਪਸ਼ੂਆਂ ਨੂੰ ਕੱਖ ਕੰਡਾ ਪਾ ਲਾ, ਇਹ ਨਹੀਂ ਉੱਠਦਾ ਹੈਗਾ।
ਇਹਨੂੰ ਉਠਾ ਨਾ।
ਇਹ ਜੇ ਉੱਠਣ ਵਾਲਾ ਹੁੰਦਾ ਫਿਰ ਹਾੜੇ ਕਿਉਂ ਕਢਾਉਂਦਾ? ਪਹਿਲੀ ਨਾ ਉੱਠ ਖੜਦਾ ਹੈਗਾ। ਬੇਸ਼ਰਮ ਨਾ ਹੋਵੇ।
ਉਹ ਬੇਸ਼ਰਮ ਤੋਂ ਚਾਹ ਨਹੀਂ ਪਾਣੀ, ਤੜਕੀ ਕੁੱਤੇ ਖਾਣੀ।
ਤੈਨੂੰ
ਤੜਕੀ ਲੱਗ ਜਾਂਦੀ ਹੈ ਤੇਰੀ ਮਾਂ, ਉਹ ਇਹਨੂੰ ਸਮਝਾ ਦੇ ਕਿਤੇ ਛਤਰੋਇਆ ਹੋਈ ਉਹਦੇ।
ਕੰਜਰਖਾਨਾ ਮੈਂ
ਬੋਲਦਾ ਗਾ ਜ਼ਬਰ
ਮੈਂ ਦੱਸਦਾ ਕਿਤੇ ਕਹਾੜੀ ਫਿਰ ਜੂ।
ਹੋਰ ਤੂੰ ਕਹਾੜੀ ਆਪਦੇ ਕੋਲੇ ਸਾਂਭ ਕੇ ਰੱਖ।
ਕਦੇ ਗਲ ਜਾ ਲਾ ਕੇ ਸਿੱਟ ਦੂੰ, ਬਾਹਲਾ ਬੋਲਦੀ ਐ।
ਚੁੱਪ ਕਰਕੇ।
ਵੱਡੀ ਉਹ।
ਕੀ ਯਾਰ ਇਹਦੇ ਨਾਲ ਮੜਕਣਾ, ਇਹ ਨਹੀਂ ਜਿੱਤ ਸਕਦਾ ਕੋਈ ਇਹਨੂੰ। ਚੱਲ ਮਨਾ ਦੇਖ ਪਸ਼ੂ ਪਸ਼ੂ ਜੀ, ਇਹਦੇ ਨਾਲ ਇਹਨੂੰ ਕੀ ਜਿੱਤਣਾ।
ਆ ਫੋਨ ਤੇ ਹੈਲੋ, ਹਾਂ, ਕਿੱਥੇ ਆਂ ਤੂੰ? ਹਾਂ ਹਾਂ, ਮੈਂ ਰੋਡ ਤੇ ਖੜੀ ਆ। ਹਾਂ ਹਾਂ, ਆ ਜਾ, ਜਲਦੀ ਆ ਜਾ।
ਬੜੀ ਵਾਅਦੇ ਦੀ ਪੱਕੀ ਆ।
ਤੇ ਹੋਰ ਵਾਅਦਾ ਤਾਂ ਨਿਭਾਉਣਾ ਹੀ ਪੈਂਦਾ, ਪਿਆਰ ਕੀਤਾ।
ਹੋਰ ਫਿਰ ਕੀ ਹਾਲ ਆ ਮਨੀ?
ਵਧੀਆ, ਤੂੰ ਸੁਣਾ।
ਮੈਂ ਵੀ ਵਧੀਆ।
ਤੇ ਘਰੇ ਕਿਵੇਂ ਆ ਸਾਰੇ?
ਵਧੀਆ ਸਾਰੇ।
ਫਿਰ ਕੀ ਸੋਚਿਆ?
ਸੋਚਿਆ ਕੀ? ਪਿਆਰ 'ਚ ਕੀ ਸੋਚਦੇ ਹੁੰਦੇ ਆ? ਬਸ ਤੇਰੇ ਨਾਲ ਹੀ ਰਹਿਣਾ ਹੁਣ ਤਾਂ।
ਫਿਰ ਕੁਛ ਤਾਂ ਸੋਚਿਆ ਹੀ ਹੋਊਗਾ ਰਹਿਣ ਵਾਸਤੇ।
ਸੋਚਿਆ ਯਾਰ, ਆਪਾਂ ਨੂੰ ਭੱਜਣਾ ਹੀ ਪੈਣਾ।
ਭੱਜਾਂਗੇ ਹੁਣ ਆਪਾਂ?
ਹੋਰ।
ਦੇਖ ਲਓ ਜੀ, ਇੱਕ ਵਾਰੀ ਘਰ ਦੇ ਮੰਨਦੇ ਆ ਤਾਂ।
ਜਾਂ ਯਾਰ ਐਵੇਂ ਕਰਦੇ ਆ, ਕੁਛ ਨਹੀਂ ਹੁੰਦਾ, ਘਰ ਦੇ ਮੈਂ ਆਪੇ ਹੀ ਮਨਾ ਲੂੰਗਾ। ਆਪਾਂ ਚੱਲਦੇ ਆਂ, ਘਰੇ ਹੀ ਚੱਲਦੇ ਆਂ। ਬਾਪੂ ਨਾਲ ਤਾਂ ਖੜਕੂਗੀ ਡਾਂਗ।
ਦੇਖ ਲੈ, ਤੇਰੀ ਮਰਜ਼ੀ ਆ।
ਚੱਲਦੇ ਆਂ।
ਚੱਲ ਫਿਰ, ਤੇਰੇ ਨਾਲ ਹੀ ਜ਼ਿੰਦਗੀ ਕੱਟਣੀ ਆ ਮੈਂ ਵੀ, ਤੇਰੇ ਤੇ ਭਰੋਸਾ ਮੈਨੂੰ।
ਰਾਜ, ਨੀ ਕਿੱਧਰ ਮਰ ਗਈ?
ਹਾਂ, ਆ ਸੀ ਮੈਂ।
ਆ ਸੀ ਮੈਂ। ਕੁੜੀ ਹਲੇ ਤੱਕ ਨਹੀਂ ਆਈ।
ਕੁੜੀ ਆਉਂਦੀ ਹੋਣੀ, ਆ ਜੂਗੀ ਕੁੜੀ। ਕੁੜੀ ਨੇ ਕਿੱਧਰ ਜਾਣਾਗਾ?
ਕੁੜੀ ਇਹ 3 ਵਜੇ ਆ ਜਾਂਦੀ ਹੁੰਦੀ ਸੀ, 6 ਵੱਜ ਗਏ।
ਆ ਜੂ, ਕੁੜੀਆਂ ਦੇ ਨਾਲ ਕੁਛ ਖਾਣ ਪੀਣ ਲੱਗ ਗਈ ਹੋਊ, ਖੜ ਗਈ ਹੋਊਗੀ ਉੱਥੇ ਕਿਤੇ।
ਪੀਣ ਲੱਗ ਗਈ ਹੋਊਗੀ, ਭੈਣ ਦੇ ਯਾਰ ਦਾ।
ਆ ਜੂਗੀ ਕੁੜੀ।
ਚਮੜਾਤੀ ਤੈਂ।
ਕੋਈ ਨਹੀਂ, ਆ ਜੂਗੀ ਕੁੜੀ।
ਕਿਤੇ ਹੋਰ Vannj ਖਾਨਾ ਨਾ ਹੋ ਜੇ।
ਹਾਂ, ਨਹੀਂ ਹੁੰਦਾ, ਆ ਜੂਗੀ ਕੁੜੀ। ਊਈਂ ਬੋਲੀ ਨਾ ਜਾਇਆ ਕਰ, ਬੋਲ ਨਾ ਬਸ। ਹਾਂ।
ਆ ਕਿਹਦਾ ਫੋਨ ਜਾਈ ਜਾਂਦਾ ਯਾਰ? ਮੁਖਤਿਆਰ ਆ ਯਾਰ, ਪਤਾ ਨਹੀਂ ਕੀ ਕਹਿੰਦਾ ਕੰਜਰ ਦਾ। ਹੈਲੋ, ਹਾਂ ਠੀਕ ਆ, ਠੀਕ ਆ, ਮੈਂ ਤਾਂ ਘਰੇ ਬੈਠਾ ਸੀਗਾ ਯਾਰ। ਹੈਂ?
ਕਿਹਦੇ ਨਾਲ ਦੇਖੀ ਐ ਤੈਂ? ਕਿਉਂ? ਉਹ ਤੁਸੀਂ ਊਈਂ ਨਾ ਭਕਾਈ ਮਾਰੀ ਜਾਇਆ ਕਰੋ ਯਾਰ। ਖਾਸ ਹੋ, ਤੇਰਾ ਭਲਾ ਹੋ ਜੇ। ਨੀ ਕਿੱਧਰ ਵਗ ਗਈ? ਨੀ ਆ ਜਾ।
ਕੀ ਹੋ ਗਿਆ? ਹਾਂ।
ਉਹੀ ਕੰਮ ਹੋ ਗਿਆ।
ਕੀ ਹੋ ਗਿਆ?
ਉਹ ਤਾਂ ਭੱਜ ਗਈ ਆਪਣੀ ਮਨੀ ਤਾਂ।
ਭੱਜ ਗਈ?
ਹੋਰ।
ਓਹੋ।
ਭੈਣ ਦੇ ਯਾਰੋ, ਮਿੱਟੀ ਪੱਟ ਗਈ ਕੁੜੀ ਦੇ ਖਸਮ।
ਕੀ ਤੇਰਾ ਐਡਰੈਸ ਦਾ ਪਤਾ ਗਾ?
ਓਏ ਕਿਹੜੇ ਐਡਰੈਸ, ਭੱਜ ਗਈ ਉਹ ਤਾਂ। ਉਹ ਮੇਰੀ ਗੱਲ ਸੁਣ, ਉਹੀ ਗੱਲ ਹੋ ਗਈ, ਜੇ ਤੂੰ ਨਾ ਚਮੜਾਉਂਦੀ ਏ, ਅੱਜ ਦਿਨ ਨਾ ਦੇਖਣਾ ਪੈਂਦਾ।
ਓਹੋ, ਮੈਂ ਤਾਂ ਤੇਰੀ ਹੀ ਮੰਨ ਲੈਂਦੀ। ਹੁਣ ਚੱਲ ਚੱਲੀਏ, ਉੱਥੇ ਦਰਖਾਸਤ ਦੇ ਕੇ ਆਈਏ ਆਪਾਂ।
ਉਹ ਦਰਖਾਸਤਾਂ ਵਾਲੇ ਕੀ ਕਰਨਗੇ? ਉਹੀ ਤਾਂ ਵਿਆਹ ਕਰਾ ਦਿੰਦੇ ਨੇ ਸਰਕਾਰ, ਕੁੜੀਆਂ ਦੀ ਚੱਲਦੀ ਆ।
ਚੱਲ, ਮੈਂ ਫੋਨ ਕਰਦੀ ਆ, ਫੋਨ ਲਾਉਣੀ ਆ
ਕਰਦੀ ਆ, ਤੂੰ ਮੇਰਾ ਗੰਡਾਸਾ।
ਹਾਂ।
ਇਹਦੀ ਭੈਣ ਦੀ ਲੰਨ ਮਾਰੀ ਜੇ ਨਾ ਗਲ ਵੱਢ ਕੇ ਲਿਆਇਆ।
ਚੱਲ।
ਕੱਢ ਮੇਰਾ ਗੰਡਾਸਾ।
ਫੋਨ ਕਰਦੀ ਆ ਥਾਣੇ 'ਚ ਮੈਂ।
ਥਾਣੇ 'ਚ ਫੋਨ ਕਰਦੀ ਕੋਈ ਲੋੜ ਨਹੀਂ।
ਹੈਲੋ।
ਫੋਨ ਕਰਦੀ ਆ ਇਹ। ਇੱਥੇ ਗੰਡਾਸਾ ਫੜਾ ਮੇਰਾ।
ਲੈ, ਫੋਨ ਤਾਂ ਫੜ, ਫੋਨ ਦੀ ਆਪਾਂ ਨੂੰ ਲੋੜ ਪਊਗੀ।
ਯਾਰਾਂ ਨੂੰ,
ਚੱਲ। ਇਹਨਾਂ ਨੂੰ। ਚੱਲ, ਚੱਲੀਏ, ਉਹਨਾਂ ਦੇ ਘਰੇ ਜਾਣਾ ਪਊਗਾ।
ਲੈ ਯਾਰ, Vannj ਤਾਂ ਗੱਡ ਲਿਆ, ਸਾਡੇ ਵਾਲਾ ਬੁੜਾ ਨਾ ਕਿਤੇ ਘਰੋਂ ਬਾਹਰ ਕੱਢ ਦੇ। ਚੱਲ ਦੇਖੀ ਜਾਊ।
ਚਲ ਕੋਈ ਨਾ, ਦੇਖਦੇ ਆਂ, ਜਿਹੜਾ ਕੁਛ ਹੋ ਗਿਆ ਹੁਣ ਤਾਂ।
ਸਾਹਮਣਾ ਤਾਂ ਕਰਨਾ ਹੀ ਪਊਗਾ।
ਸਾਹਮਣਾ ਕਰਨਾ ਪਊ।
ਆਹ ਦੇਖ ਲੈ, ਤੇਰੇ ਪਤੰਦਰ ਨੇ ਆਹ ਚਾੜ੍ਹਤਾ ਚੰਦ। ਆਹ ਪਤਾ ਨਹੀਂ ਕਿਹਦੀ ਕੱਢ ਲਿਆਇਆ, ਵੱਡੀ ਮਿਆਦ ਕਰਾਉਂਦੀ ਸੀ। ਦੇਖ ਲੈ ਹੁਣ।
ਕੀ ਹੋ ਗਿਆ?
ਦੇਖ ਲੈ।
ਦੁਨੀਆ ਤੇ ਚੱਲੀ ਜਾਂਦਾ।
ਹੋਇਆ ਕਿਉਂ ਨਹੀਂ? ਜੇ ਮਾਂਗੇ ਟਾਕੂ ਵਾਲੇ ਆ ਗਏ, ਮੈਂ ਤਾਂ ਤੈਨੂੰ ਮੂਹਰੇ ਕਰ ਦੂੰ।
ਉਹ ਕੋਈ ਨਹੀਂ ਆਉਂਦਾ ਹੈਗਾ।
ਹਾਂ।
ਬਹਿ ਜਾ, ਬਹਿ ਜਾ।
ਹੁੰਦਾ ਨਹੀਂ। ਕਿਹਦੀ ਲੈ ਆਇਆ ਓਏ? ਇਹ ਮੂੰਹ ਚੱਕ ਕੇ ਲਿਆਇਆ, ਕਿਹਨੂੰ ਪੁੱਛ ਕੇ ਲਿਆਇਆ?
ਮੇਰਾ ਹੱਕ ਆ, ਤੂੰ ਕੁਛ ਨਹੀਂ।
ਸਾਲਾ ਹੱਕ ਦਾ ਹੋਇਆ, ਹੱਕ ਨੂੰ ਤੂੰ ਇੱਥੇ ਹਲਵਾ ਹੈ ਜੀ।
ਬਰਾਬਰ ਦਾ ਹੋ ਗਿਆ।
ਬਹਿ ਯਾਰ।
ਸਾਲਾ ਹੱਕ ਦਾ ਹੋਇਆ।
ਚੱਲ ਕਿੱਧਰ ਜਾਊਗਾ ਇਹ? ਕਿੱਧਰ ਜਾਊਗਾ?
ਮੇਰੇ ਮਨੀਓ ਕਿੱਧਰ ਜਾਵੇ, ਮੈਨੂੰ ਕੀ ਪੁੱਛ ਕੇ ਲੈ ਕੇ ਆਇਆ?
ਚੱਲ ਵੇ।
ਓਏ।
ਓਏ ਮਾਰੀ ਜਾਂਦਾ ਗਾ ਆਪਦੀ।
ਬਹਿ ਜਾ, ਬਹਿ ਜਾ।
ਤੈਂ ਚਮਲਾਇਆ।
ਚੁੱਪ ਕਰਕੇ ਬਹਿ ਜਾ।
ਜਾ ਕਰ ਲੋ ਜੇ ਮੈਂ ਕਰਨਾ। ਯਾਰ ਤਾਂ ਚੱਲੇ ਨੇ।
ਬੋਲੀ ਜਾਂਦਾ ਗਾ ਚਬਰ ਚਬਰ।
ਚਬਰ ਚਬਰ ਬੋਲੀ ਜਾਂਦਾ।
ਸਾਰਾ ਦਿਨ ਦੰਦ ਕਾਲੇ ਹੀ ਰੱਖਿਆ ਕਰ, ਹੋਰ ਕੋਈ ਕੰਮ ਨਹੀਂ ਹੈਗਾ।
ਥੱਕ ਗਏ, 3 ਦਿਨ ਹੋ ਗਏ ਅੱਜ, ਪਤਾ ਨਹੀਂ ਕਿਹਦੇ ਨਾਲ ਨਿਕਲ ਗਈ ਕੁੜੀ ਦੇ ਖਸਮਾਂ ਦੀ। ਇਹਨੇ ਮਰਵਾ ਤੇ ਭੈਣ ਚੋਦ ਨੇ, ਸਾਰੇ ਪਿੰਡ 'ਚ ਥੂ ਥੂ ਕਰਾਤੀ ਕੁੜੀ ਦੇ ਯਾਰ ਦੀ ਨੇ।
ਗਈ ਵੀ ਨੰਗ ਬੰਦੇ ਨਾਲ ਹੋਊਗੀ।
ਨੰਗ ਬੰਦੇ ਨਾਲ, ਜਮਾ ਨੰਗ ਨਾਲ ਹੀ ਗਈ ਉਹ ਹੋਰ।
ਫੋਨ ਸੁਣ ਲੈ ਕਿਸੇ ਦਾ।
ਹੈਲੋ। ਅੱਛਾ, ਠੀਕ ਆ, ਠੀਕ ਆ, ਮੈਂ ਜਾਣਦਾ ਬਾਈ ਉੱਥੇ। ਅੱਛਾ, ਉਹ ਪਿੰਡ ਉੱਡ ਗਈ।
ਬਸ, ਬਸ, ਬਸ।
ਠੀਕ ਆ, ਠੀਕ ਆ, ਕੋਈ ਨਾ, ਹੁਣ ਤਾਂ ਭਾਲ ਹੀ ਲੈ। ਕੋਈ ਨਾ, ਵੱਢੂੰ ਲੱਤਾਂ ਇਹਦੀਆਂ। ਆ ਨੀ, ਚੱਲ ਨੀ, ਤੁਰ ਪਾ।
ਗਈ ਵੀ ਨੰਗ ਨਾਲ ਗਈ ਹੋਊ।
ਤੁਰ, ਤੁਰ ਕੇ ਨਾ ਤੁਰ।
ਆਹੀ ਘਰ ਦੱਸਿਆ ਸੀ ਰਾਜ।
ਆਹੀ ਹੈਗਾ?
ਆਹੀ ਲੱਗਦਾ ਮੈਨੂੰ ਤਾਂ।
ਅੱਛਾ।
ਆਹੋ।
ਚੱਲ ਫਿਰ।
ਆ ਬੈਠਾ ਕਿਹੜਾ ਇਹ ਬੈਠਾ ਲੰਮਾ ਜਿਹਾ, ਕਿਹੜਾ ਲੰਮੜੂ ਜਿਹਾ? ਘਰ ਤਾਂ ਆਹੀ ਦੱਸਦੇ ਨੇ।
ਇਹੀ ਘਰ ਹੈਗਾ।
ਇੱਥੇ ਹੀ ਮਰੀ ਹੋਊ ਕਿਤੇ। ਆ ਕਾਲੀ ਜਿਹੀ ਪੱਗ ਵਾਲਾ ਪਤਾ ਨਹੀਂ ਕਿਹੜਾ ਬੈਠਾ। ਕੁੜੀ ਕਿੱਥੇ ਆ ਉਹ ਸਾਡੀ?
ਕਿਹੜੀ ਕੁੜੀ ਓਏ?
ਕੁੜੀ, ਜਿਹੜਾ ਤੁਹਾਡਾ ਮੁੰਡਾ ਲਿਆਇਆ ਹੈਗਾ।
ਉਹ ਨੰਗ ਲਿਆ ਜਿਹੜਾ।
ਆ ਨੰਗ।
ਤੂੰ ਪਿਆਰ ਨਾਲ ਬੋਲ ਕੇ ਗੱਲ ਕਰ ਤੂੰ।
ਜਮਾ ਜਮਾ।
ਮੈਂ ਤੈਨੂੰ ਹੁਣ ਦੇ ਦੂੰ।
ਨੰਗ ਘਰੇ ਆ ਗਈ।
ਨਾਲੇ ਪਟੋਲੇ।
ਉਰੇ ਆ ਨੀ।
ਤੂੰ ਬੋਲਦਾ ਕਿਵੇਂ ਆ? ਉਹ ਰਾਜੀ ਬੰਦੇ ਨਾਲ ਗੱਲ ਕਰ।
ਈ ਬੰਦੇ ਨਾਲ ਗੱਲ ਕਰ।
ਹਾਂ, ਦੱਸ।
ਚੱਜ।
ਦੱਸ, ਦੱਸ, ਦੱਸ ਕਿਵੇਂ ਲਿਆ? ਖੜ ਜਾ ਤੇਰੀ।
ਓਏ ਤੂੰ ਰਾਜ, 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 ਤੂੰ ਖੜ ਜਾ।
ਦੱਸ ਕਿਵੇਂ ਲਿਆ?
ਰਾਜ। ਉਹ ਜੇ ਤਾਂ ਬੰਦਿਆਂ ਵਾਂਗੂ ਗੱਲ ਕਰਨੀ ਹੈ ਤਾਂ ਕਰ ਲਓ, ਨਹੀਂ ਹੋ ਗੇਟ ਆ ਤਿੱਤਰ ਹੋ ਜਾ, ਅਸੀਂ ਲਿਆਏ ਜੇ।
ਤੂੰ ਰਾਜ ਕੋਈ ਨਾ, ਰਾਜ ਬਗਾਨੇ ਘਰੇ ਆ ਕੇ ਐਂ ਨਹੀਂ ਕਰਦੇ ਹੁੰਦੇ।
ਮੇਰੀ ਗੱਲ ਸੁਣਨੀ।
ਤੂੰ ਭਾਈ
ਲਿਆਉਣ ਵਾਲਾ ਲਿਆਇਆ, ਭੱਜਣ ਵਾਲੀ ਭੱਜ ਕੇ ਆਈ ਆ।
ਖੜ ਜਾ ਫਿਰ।
ਮੇਰੀ ਗੱਲ ਸੁਣੋ ਓਏ, ਮੇਰੀ ਗੱਲ ਸੁਣੋ ਸਰਦਾਰਾ, ਮੇਰੀ ਗੱਲ ਸੁਣੋ।
ਮੈਂ ਤਾਂ ਯਾਰ ਇਹਨੂੰ ਹਟਾਈ।
ਬੰਦਿਆਂ ਵਾਂਗੂ ਗੱਲ ਕਰ, ਭਾਈ ਬੰਦੀ ਨਾਲ ਗੱਲ ਕਰ। ਜਿਹੜਾ ਕੰਮ ਹੋਣਾ ਸੀ ਹੋ ਗਿਆ, ਕਿਉਂ ਜਲੂਸ ਕੱਢਦੇ ਹੋ?
ਤੂੰ ਉੱਥੇ ਬੈਠ ਯਾਰ।
ਜੇ ਤਾਂ ਬੰਦਿਆਂ ਵਾਂਗੂ ਗੱਲ ਕਰਨੀ ਆ ਤਾਂ ਕਰ, ਨਹੀਂ ਹੋ ਉੱਥੇ ਤਿੱਤਰ ਹੋ।
ਬੈਠ। ਬੈਠ।
ਬਹਿ ਜਾ, ਤੇਰਾ
ਬੈਠ।
ਖੜ ਕੇ ਨਹੀਂ ਰਾਜੀ ਬੰਦਾ ਹੁੰਦਾ। ਬਹਿ ਜਾ ਭੈਣੇ, ਬਹਿ ਜਾ। ਪਾਣੀ ਤਾਂ ਨਹੀਂ।
ਕੋਈ ਨਾ, ਕੋਈ ਨਾ, ਬਹਿਨੇ ਆ, ਬਹਿਨੇ ਆ।
ਬਹਿਨੇ ਕੋਈ ਨਹੀਂ।
ਰਾਜ, ਮੇਰੀ ਗੱਲ, ਮੇਰੀ ਗੱਲ।
ਪਾਣੀ ਪੀ ਤੂੰ, ਠੰਡਾ ਪਾਣੀ।
ਭਾਈ ਅਸੀਂ ਪਾਣੀ ਪੀ ਲਾਂਗੇ, ਕੋਈ ਗੱਲ ਨਹੀਂ।
ਜਾਓ ਤੁਸੀਂ। ਅਰੇ ਝਾੜ ਕਾ ਚੰਦ ਹੁਣ ਖੜੇ ਨੇ ਸਾਹਮਣੇ।
ਚਲੋ ਅੰਦਰ। ਹਾਂ, ਤੇਰੇ ਸਿਆਪੇ ਛਿੜੇ ਹੋਏ ਨੇ, ਤੂੰ ਬੜਾ ਚਮਲਾਉਂਦੀ ਸੀ ਉਦੋਂ।
ਨਹੀਂ, ਇਹਨੂੰ ਸ਼ਰਮ ਨਹੀਂ ਆਈ ਵੀ ਆਹ ਦਾੜ੍ਹੀ ਦੀ ਮਾੜੀ ਮੋਟੀ ਇੱਜ਼ਤ ਰੱਖੇ, ਊਂ ਆ ਜਾਂਦੀ, ਦੋ ਵਿਚੋਲਾ ਪਾ ਲੈਂਦੇ ਵਿੱਚ।
ਵਿੱਚ ਪਾ ਲੈਂਦੇ ਸੀ, ਵਿਆਹ ਕੇ ਤੋਰ ਦਿੰਦੇ ਸੀ।
ਉਹ ਫਿਰ ਕੋਈ ਨਹੀਂ, ਹੁਣ ਪਾ ਲੈਨੇ ਆ, ਆ ਜਾ, ਬਹਿ ਜਾ, ਕਾਹਨੂੰ ਘਾਬਰੀ ਜਾਨਾ, ਆ ਜਾ। ਹੁਣ ਪਾ ਲੈਨੇ ਆ ਵਿਚੋਲਾ।
ਖਵਾਊਗਾ ਕੀ ਇਹਨੂੰ?
ਭੈਣੇ, ਜਿਹਦੇ ਕਰਮਾਂ 'ਚ ਹੁੰਦਾ ਨੇ ਨਾ, ਉਹੀ ਮਿਲਦਾ ਹੁੰਦਾ।
ਟੁੱਕ ਤਾਂ ਉਹ ਖਾ ਕੇ ਪਊ ਭਾਈ।
ਟੁੱਕ ਖਾ ਕੇ ਪਊ। ਓ ਭਾਈ ਜੀ, ਕਿਸੇ ਚੱਜ ਦੇ ਤੇ ਤਾਂ ਭੱਜ ਜਾਂਦੀ, ਚੱਜ ਦੇ ਘਰੇ ਤਾਂ ਵਗ ਜਾਂਦੀ।
ਨਾ, ਤੂੰ ਗੱਲ ਕੀ ਕਰਦਾ? ਚੱਜ ਦੇ ਭੱਜਣ ਨੂੰ ਕਿਹੜਾ ਅਸੀਂ ਲੋਕਾਂ ਦੇ ਮੰਜੇ ਮੰਗਣ ਜਾ? ਸਾਰਾ ਕੁਛ ਹੀ ਹੈ ਮੇਰੇ, ਹੈ ਕਿ ਨਹੀਂ ਹੈਗਾ?
ਖੜ ਜਾ ਫਿਰ ਮੈਂ।
ਫਿਰ ਉਹ ਆਪਦੀ ਨੂੰ ਸਮਝਾ ਕੇ ਰੱਖਦੀ।
ਓਏ ਚੱਲ।
ਉਹਦਾ ਸਮਝਾ ਕੇ ਰੱਖਦੀ, ਆਪਦੀ ਨੂੰ ਬੋਝ ਕੇ ਰੱਖਦੀ।
ਮੇਰੀ ਗੱਲ ਸੁਣ।
ਬਸ।
ਗਲਤੀ ਉਹਦੀ ਵੀ।
ਬਸ ਇੱਧਰ।
ਇੱਕ ਦੀ ਇੱਕ ਹੱਥ ਨਾਲ ਨਹੀਂ ਤਾੜੀ ਵੱਜਦੀ ਹੁੰਦੀ ਹੈਗੀ।
ਗਲਤੀ।
ਵੀਰ ਭਾਈ ਨਾਲ ਕਹਿੰਦੀ ਆ, ਭਾਈ ਬਹਿ ਜਾਓ,
ਕੋਈ ਨਹੀਂ, ਤੂੰ ਖਾ ਲਈ ਪੂੜੇ ਦੇ
ਤੂੰ ਮੈਥੋਂ ਡਾਂਗਾਂ ਖਾਵੇਂਗੀ, ਉਦੋਂ ਤਾਂ ਪੱਕੇ ਖਾਵੇਂਗੀ।
ਪੂੜੇ ਪੱਕੇ ਖਾਈ ਤੂੰ, ਉਹਦੀ ਰੋਟੀ ਖਾਈ।
ਗੱਲ ਸੁਣੋ ਮੇਰੀ, ਮੈਂ ਤੁਹਾਡੇ ਮੂੰਹ ਬੰਨੀ ਦੇਖੀ ਜਾਨਾ, ਚਬਰ ਚਬਰ ਲਈ ਆ, ਇਹ ਤਾਂ ਬੰਦਿਆਂ ਵਾਂਗੂ ਗੱਲ ਕਰਨੀ ਆ ਤਾਂ ਕਰ ਲੋ, ਵੀ ਜਿਹੜਾ ਕੁਝ ਕਰਨਾ ਉਹ ਕਰ ਲੋ। ਹੋ ਪਿਆ ਗੇਟ, ਤਿੱਤਰ ਲੱਗੋ।
ਤਿੱਤਰ ਲੱਗੋ।
ਪਿਆਰ ਨਾਲ ਗੱਲ ਕਰਨੀ ਆ ਕਰ ਲੋ, ਨਹੀਂ ਤਿੱਤਰ ਲੱਗੋ, ਹੋ ਪਿਆ ਗੇਟ, ਜਿਹੜਾ ਕੁਝ ਕਰਨਾ ਹੋ ਜੇ ਕਰ ਲਿਓ ਤੁਸੀਂ।
ਰਾਜ, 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 ਮਰਨ ਦੇ ਜਿੱਥੇ ਮਰਦੀ ਆ।
ਮਰਦੀ ਆ।
ਮਰਨ ਦੇ।
ਜਿਹੜਾ ਕੁਝ ਕਰਨਾ ਕਰ ਲੋ ਯਾਰ।
ਕਰਕੇ ਤੂੰ ਤਾਂ ਭੱਜਿਆ ਫਿਰੇਂਗਾ ਤੂੰ ਤਾਂ।
ਕਹੀ ਆ ਨਾ, ਕੋਈ ਗੱਲ ਨਹੀਂ, ਜਦੋਂ ਭਜਾ ਲਿਆ ਉਦੋਂ ਦੇਖਾਂਗੇ ਤੈਨੂੰ।
ਡਾਂਗਾਂ ਤੇਰੇ।
ਮਰਨ ਦੇ, ਮਰਨ ਦੇ।
ਜਦੋਂ ਭਜਾ ਲਿਆ ਉਦੋਂ ਦੇਖਾਂਗੇ।
ਖੜ ਜਾ ਫਿਰ, ਤੈਨੂੰ ਆ ਮੈਂ ਪਤਾ ਤੈਨੂੰ।
ਓਏ ਆ ਜਾ,
ਕਰ ਲਾ ਤੂੰ।
ਤੂੰ ਇੱਥੇ ਹੀ ਰਹਿ, ਤੂੰ ਟਿਕਿਆ ਹੀ ਰਹਿ।
ਓਏ ਆ ਜਾ।
ਹੁਣ ਇਹ ਸਾਥ
ਮਰਨ ਦੇ। ਓਏ ਮੇਰੀ ਗੱਲ ਸੁਣ, ਮਰਨ ਦੇ, ਮਰਨ ਦੇ।
ਮਰਨ ਦੇ, ਨਹੀਂ ਮੈਂ ਉਹਨੂੰ ਖਿੱਚ ਕੇ ਲਿਆਉਣੀ ਆ ਮੈਂ ਉਹਨੂੰ।
ਮੈਂ ਕਿਹਾ ਤੂੰ ਛੱਡ ਪਰੇ।
ਹਾਂ।
ਚੱਲ, ਆਪਣੇ ਭਾ ਦੀ ਉਹ ਮਰ ਗਈ, ਆਪਾਂ
ਲੈ, ਸਾਰੇ ਡੱਬੇ ਖਾਲੀ ਪਏ ਨੇ, ਦੱਸ ਇਹਨਾਂ ਦਾ ਮੈਂ ਕੀ ਕਰਾਂ? ਉੱਠ ਜਾ, ਉੱਠ ਕੇ ਕੁਝ ਲੈ ਆ ਘਰੇ, ਸੌਦਾ ਪੱਤਾ ਸਾਰਾ ਮੁੱਕਿਆ ਪਿਆ।
ਖੜ ਜਾ, ਮੈਂ ਤੈਨੂੰ ਦਿੰਨਾ ਪੀਜ਼ਾ।
ਵੇ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਮਾਰਦਾ ਉਹਦੇ? ਸਾਰਾ ਘਰ ਬਾਰ ਛੱਡ ਕੇ ਤੇਰੇ ਸਿਰ ਤੇ ਆਈ ਆ ਉਹ। ਝਾਂਬਲਿਆ ਹੋਇਆਗਾ। ਮੈਂ ਹੀ ਚਮਲਾ ਲਿਆ, ਮੇਰੀ ਲਾਡ ਪਿਆਰ ਨੇ ਵੱਢਤਾ, ਤਾਂ ਹੀ ਅੱਜ ਮੈਨੂੰ ਇਹ ਦਿਨ ਦੇਖਣੇ ਪੈ ਰਹੇ ਨੇ। ਬੇਸ਼ਰਮ ਨਾ ਹੋਣ, ਨਾ ਪਿਓ ਕੰਮ ਦਾ ਨਾ ਪੁੱਤ ਕੰਮ ਦਾ। ਪਹਿਲਾਂ ਪਿਓ ਨੇ ਮੈਨੂੰ ਬੋਲੀਆਂ ਦੇਤੀਆਂ, ਹੁਣ ਤੂੰ ਲੱਗ ਰਿਹਾ ਇਹਨੂੰ ਦੇਣ। ਓਏ ਤੇਰੇ ਅੱਖਾਂ ਮੀਚੀਆਂ ਸੀ ਉਦੋਂ ਭਜਾਉਣ ਲੈ ਕੇ ਆਇਆ ਸੀ। ਸ਼ਰਮ ਮੰਨ ਮਾੜੀ ਮੋਟੀ, ਸ਼ਰਮ ਨਾ। ਚੰਦਰੇ ਜਿਹਾ ਘਸਾੜ ਵਾਲਾ। ਚੱਲ ਨੀ ਤੂੰ ਉਹਦੇ ਕੋਲੇ ਨਾ ਲੱਗਿਆ ਕਰ। ਕਰ ਲੈ ਆਪਦੇ ਕੰਮ ਧੰਦਾ ਅੰਦਰ।
ਕਿੱਥੇ ਫਸ ਗਈ ਮੈਂ? ਆਪਦੇ ਮਾਪਿਆਂ ਕੋਲੇ ਮੈਂ ਕਿੰਨੀ ਉਹ ਸੀ ਸੌਖੀ। ਮੈਨੂੰ ਕੀ ਪਤਾ ਸੀ ਮੈਨੂੰ ਆਹ ਹਾਲਾਤਾਂ 'ਚ ਰਹਿਣਾ ਪਊਗਾ। ਨਾ ਮੈਂ ਹੁਣ ਘਰ ਦੀ ਰਹੀ ਨਾ ਘਾਟ ਦੀ। ਚੱਲ, ਆਹ ਨਤੀਜਾ ਤਾਂ ਮੈਨੂੰ ਮਿਲ ਗਿਆ, ਪਰ ਮੈਂ ਕੁੱਲ ਦੁਨੀਆ ਤੇ ਕੁੜੀਆਂ ਨੂੰ ਇਹ ਕਹਿਣੀ ਆ ਵੀ ਜੋ ਕੰਮ ਮੈਂ ਕੀਤਾ ਕਦੇ ਨਾ ਕਰਿਓ। ਦੇਖੀ ਜਾਊ ਜੋ ਹੁਣ ਬਣੂ, ਪਰ ਮੈਂ ਇੱਥੇ ਨਹੀਂ ਰਹਿੰਦੀ।
Vannj staff ਬੰਨਿਓ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਡਾ ਅੱਜ ਦੀ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ, ਕਈ ਵਾਰ ਕੁੜੀਆਂ ਗਲਤ ਫੈਸਲੇ ਲੈ ਲੈਂਦੀਆਂ, ਕੁੜੀਆਂ ਚੰਗੀ ਤਰ੍ਹਾਂ ਮੁੰਡਿਆਂ ਬਾਰੇ ਜਾਣਦੀਆਂ ਨਹੀਂ ਵੀ ਮੁੰਡੇ ਕੋਈ ਨਸ਼ਾ ਪੱਤਾ ਕਰਦੇ ਆ ਜਾਂ ਘਰੋਂ ਕੋਈ ਗਰੀਬ ਹੁੰਦਾ ਨਾ, ਕਿ ਗਰੀਬ ਹੋਣਾ ਚੱਲ ਕੋਈ ਮਾੜੀ ਗੱਲ ਨਹੀਂ, ਪਰ ਸਾਡਾ ਇਹ ਮਕਸਦ ਹੈ ਵੀ ਜੋ ਕੁੜੀਆਂ ਇਹ ਭੱਜ ਜਾਂਦੀਆਂ, ਜਦੋਂ ਤੁਸੀਂ 24 ਸਾਲ ਦੀਆਂ, 25 ਸਾਲ ਦੀਆਂ ਹੋ ਕੇ ਭੱਜਦੀਆਂ, ਤੁਸੀਂ ਆਪਦੇ ਮਾਂ ਪਿਓ ਦੀਆਂ ਨਹੀਂ ਹੋਈਆਂ, ਉਹ ਤੁਹਾਡਾ ਕਿੱਥੋਂ ਹੋ ਜੂ? ਤੁਹਾਨੂੰ ਧੋਖੇ ਹੀ ਦੇਊਗਾ ਉਹ ਵੀ, ਜਾਂ ਉਹ ਤੁਹਾਡਾ ਕਿੱਥੋਂ ਹੋ ਜੂ ਜਾਂ ਤੁਸੀਂ ਉਹਦੀਆਂ ਕਿੱਥੇ ਹੋ ਜਾਓਗੀਆਂ। ਸਾਡਾ ਮਕਸਦ ਇਹੀ ਹੈ ਵੀ ਆਪਦੇ ਮਾਂ ਪਿਓ ਦੇ ਕਹਿਣੇ 'ਚ ਰਹੋ ਤੇ ਉਹਨਾਂ ਦੇ ਕਹਿਣੇ ਨਾਲ ਵਿਆਹ ਕਰਾਓ। ਧੰਨਵਾਦ। ਲਾਈਕ, ਸ਼ੇਅਰ, ਕਮੈਂਟ, ਸ਼ੇਅਰ
ਜ਼ਰੂਰ ਕਰੋ।
ਕਰੋ।
ਧੰਨਵਾਦ।
ਧੰਨਵਾਦ।
ਓਕੇ।